ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ SABRI Roohani ilaj ਵਿੱਚ। ਅੱਜ ਅਸੀਂ ਫੇਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ, ਜੋ ਕਿ ਹੈ ਮੰਤਰ ਕਲਮਾ ਮਾਤਾ ਸ਼ਿਆਮ ਕੋਰ ਮੋਹਿਨੀ ਦਾ ਵਸ਼ੀਕਰਨ ਦਾ ਮੰਤਰ ਹੈ। ਕੁਛ ਵੀਰਾਂ ਦੇ ਕਮੈਂਟ ਸਨ ਕਿ ਸਾਨੂੰ ਮਾਤਾ ਸ਼ਿਆਮ ਕੌਰ ਦਾ ਕੋਈ ਆਸਾਨ ਕਲਮਾ ਜਾਂ ਮੰਤਰ ਦਿੱਤਾ ਜਾਵੇ, ਜਿਸ ਤੋਂ ਅਸੀਂ ਫਾਇਦਾ ਉਠਾ ਸਕੀਏ ਅਤੇ ਸਾਡੇ ਵਿਗੜੇ ਹੋਏ ਕੰਮ ਪੂਰੇ ਹੋ ਜਾਣ। ਉਸੇ ਤਰ੍ਹਾਂ ਦਾ ਹੀ ਅਸੀਂ ਇੱਕ ਨਵਾਂ ਕਲਮਾ ਅਤੇ ਮੰਤਰ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਪੜ੍ਹਨਾ ਵੀ ਬਹੁਤ ਆਸਾਨ ਹੈ ਅਤੇ ਇਸ ਨੂੰ ਸਿੱਧ ਕਰਨਾ ਵੀ ਆਸਾਨ ਹੈ। ਇਹ ਦੋਨਾਂ ਲਈ ਹੈ, ਜੋ ਆਮਿਲ ਬੰਦੇ ਹਨ ਉਹਨਾਂ ਲਈ ਵੀ ਹੈ, ਉਹਨਾਂ ਲਈ ਵਿਧੀ ਥੋੜ੍ਹੀ ਜਿਹੀ ਅਲੱਗ ਹੁੰਦੀ ਹੈ। ਜੋ ਨੋਰਮਲ ਬੰਦੇ ਹਨ, ਕਰਨਾ ਚਾਹੁੰਦੇ ਹਨ, ਮਾਤਾ ਦੇ ਭਗਤ ਹਨ, ਜੋ ਸੇਵਾ ਕਰਨਾ ਚਾਹੁੰਦੇ ਹਨ ਜਾਂ ਕਿਸੇ ਦਾ ਕੋਈ ਕੰਮ ਰੁਕਿਆ ਹੋਇਆ ਹੈ, ਕੰਮ ਪੂਰਾ ਕਰਨਾ ਚਾਹੁੰਦੇ ਹਨ, ਉਹਨਾਂ ਲਈ ਵੀ ਹੈ। ਇਹ ਦੋਨੇ ਤਰ੍ਹਾਂ ਹੀ ਤੁਸੀਂ ਕਰ ਸਕਦੇ ਹੋ। ਤੁਸੀਂ ਸਿਲਾ ਵੀ ਕਰ ਸਕਦੇ ਹੋ ਅਤੇ ਪੜ੍ਹਾਈ ਦੇ ਤੌਰ 'ਤੇ ਵੀ ਅਮਲ 'ਚ ਲਿਆ ਸਕਦੇ ਹੋ ਅਤੇ ਤੁਸੀਂ ਭੋਗ ਪ੍ਰਸਾਦ ਦੇ ਕੇ ਵੀ ਮਾਤਾ ਸ਼ਿਆਮ ਕੌਰ ਤੋਂ ਆਪਣਾ ਕੰਮ ਕਰਵਾ ਸਕਦੇ ਹੋ। ਸਭ ਤੋਂ ਪਹਿਲਾਂ ਜੋ ਅਸੀਂ ਤੁਹਾਨੂੰ ਮੰਤਰ ਦੱਸਾਂਗੇ, ਇਹ ਹਿੰਦੀ ਵਿੱਚ ਲਿਖਿਆ ਹੋਇਆ ਵੀ ਤੁਹਾਨੂੰ ਦਿਖਾਈ ਦੇਵੇਗਾ ਅਤੇ ਪੰਜਾਬੀ ਵਿੱਚ ਵੀ ਇਸ ਦੀ ਵਿਧੀ ਵੀ ਲਿਖ ਕੇ ਪਾਵਾਂਗੇ, ਤਾਂ ਕਿ ਕੁਛ ਵੀਰ ਇਸ ਤਰ੍ਹਾਂ ਦੇ ਹਨ ਜਿਨ੍ਹਾਂ ਨੂੰ ਪੰਜਾਬੀ ਨਹੀਂ ਆਉਂਦੀ, ਉਹ ਹਿੰਦੀ ਪੜ੍ਹਨਾ ਜਾਣਦੇ ਨੇ। ਉਹਨਾਂ ਦੇ ਵੀ ਕਮੈਂਟ ਸੀ ਕਿ ਤੁਸੀਂ ਹਿੰਦੀ 'ਚ ਵੀ ਜ਼ਰੂਰ ਕਲਮੇ ਨੂੰ ਪਾਇਆ ਕਰੋ, ਅਤੇ ਅੱਜ ਅਸੀਂ ਹਿੰਦੀ 'ਚ ਵੀ ਲਿਖ ਕੇ ਪਾਵਾਂਗੇ। ਅਤੇ ਜੋ ਇਹ ਕਲਮਾ ਹੈ ਆਪਣੇ ਆਪ ਵਿੱਚ ਬਹੁਤ ਹੀ ਤਾਕਤਵਰ ਅਤੇ ਸਿੱਧ ਕਲਮਾ ਹੈ। ਜੋ ਵੀ ਇਸ ਨੂੰ ਪੜ੍ਹੇਗਾ ਤਾਂ ਉਸ ਦਾ ਕੰਮ ਜ਼ਰੂਰ ਪੂਰਾ ਹੋਵੇਗਾ, ਪਰ ਜਾਇਜ਼ ਕੰਮ ਦੀ ਖਾਤਰ ਇਸ ਕਲਮੇ ਤੋਂ ਕੰਮ ਲਿਓ, ਨਜਾਇਜ਼ ਨਾ ਕਰਿਓ। ਕਈ ਵਾਰ ਨਜਾਇਜ਼ ਕਰਨ ਨਾਲ ਤੁਹਾਡਾ ਆਪਣਾ ਹੀ ਕੋਈ ਨੁਕਸਾਨ ਹੋ ਸਕਦਾ ਹੈ। ਕੋਈ ਨਜਾਇਜ਼ ਦੀ ਖਾਤਰ ਬਿਲਕੁਲ ਕੋਈ ਇਜਾਜ਼ਤ ਨਹੀਂ ਹੈ। ਜੋ ਸਹੀ ਕੰਮ ਕਰਨਾ ਚਾਹੁੰਦਾ ਹੈ ਉਹ ਇਸ ਕਲਮੇ ਨਾਲ ਕਰ ਸਕਦਾ ਹੈ। ਅਤੇ ਹੁਣ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਇਸ ਕਲਮੇ ਉੱਤੇ ਯਕੀਨ ਬਣਾਉਣਾ ਜ਼ਰੂਰੀ ਹੈ। ਜੇ ਕੋਈ ਵੀ ਤੁਸੀਂ ਸਾਧਨਾ ਕਰਦੇ ਹੋ, ਕੋਈ ਮੰਤਰ, ਕੋਈ ਕਲਮਾ, ਕੋਈ ਪਾਠ, ਕੋਈ ਜਾਪ, ਉਸ ਦੇ ਉੱਤੇ ਯਕੀਨ ਰੱਖਣਾ ਬਹੁਤ ਜ਼ਰੂਰੀ ਹੈ। ਜਿੰਨਾ ਟਾਈਮ ਤੁਹਾਡਾ ਯਕੀਨ ਉਸ ਕਲਮੇ ਉੱਤੇ ਨਹੀਂ ਬਣੇਗਾ, ਉਨਾ ਟਾਈਮ ਤੁਸੀਂ ਉਸ ਕਲਮੇ ਨੂੰ ਸਿੱਧ ਨਹੀਂ ਕਰ ਸਕਦੇ। ਇਸ ਕਰਕੇ ਸਭ ਤੋਂ ਪਹਿਲਾਂ ਯਕੀਨ ਜ਼ਰੂਰ ਬਣਾਉਣਾ ਅਤੇ ਮਨ ਦੇ ਵਿੱਚ ਵਿਸ਼ਵਾਸ ਰੱਖਣਾ ਕਿ ਮੈਂ ਇਹ ਪਾਠ ਨੂੰ ਕਰ ਰਿਹਾ ਹਾਂ, ਇਸ ਕਲਮੇ ਦਾ ਜਾਪ ਕਰ ਰਿਹਾ ਹਾਂ, ਤਾਂ ਮੇਰਾ ਇਹ ਕੰਮ ਜ਼ਰੂਰ ਪੂਰਾ ਹੋਵੇਗਾ ਜਿਸ ਕੰਮ ਦੀ ਖਾਤਰ ਮੈਂ ਕਰ ਰਿਹਾ ਹਾਂ। ਕਦੇ ਵੀ ਮਨ ਦੇ ਵਿੱਚ ਇਹ ਨਹੀਂ ਸੋਚਣਾ ਕਿ ਮੈਂ 2 ਦਿਨ ਕਰਕੇ ਦੇਖਾਂ, ਮੈਂ 4 ਦਿਨ ਕਰਕੇ ਦੇਖਾਂ, ਫਰਕ ਪੈਂਦਾ ਕਿ ਨਹੀਂ ਪੈਂਦਾ, ਹੈ ਨਾ, ਇਸ ਤਰ੍ਹਾਂ ਨਹੀਂ ਕਰਨਾ। ਇਸ ਲਈ ਜੋ ਵੀ ਇਸ ਕਲਮੇ ਨੂੰ ਕਰਨਾ ਚਾਹੁੰਦਾ ਹੈ, ਸਭ ਤੋਂ ਪਹਿਲਾਂ ਪੂਰੇ ਯਕੀਨ, ਵਿਸ਼ਵਾਸ, ਸ਼ਰਧਾ ਨਾਲ ਇਸ ਕਲਮੇ ਨੂੰ ਕਰਿਓ ਅਤੇ ਪੂਰਨ ਵਿਧੀ ਨਾਲ ਕਰਿਓ। ਜੋ ਕੰਮ ਤੁਸੀਂ ਵਿਧੀ ਨਾਲ ਕਰੋਗੇ, ਯਕੀਨ ਨਾਲ ਕਰੋਗੇ, ਤਾਂ ਉਹ ਕੰਮ ਤੁਹਾਡਾ ਜ਼ਰੂਰ ਸਫਲ ਹੋਵੇਗਾ ਅਤੇ ਤੁਹਾਨੂੰ ਉਸ ਵਿੱਚ ਕਾਮਯਾਬੀ ਮਿਲੇਗੀ। ਹੁਣ ਇਸ ਮੰਤਰ ਨੂੰ ਸਿੱਧ ਕਰਨ ਦੇ ਦੋ ਤਰੀਕੇ ਹਨ। ਇੱਕ ਤਾਂ ਉਹਨਾਂ ਵੀਰਾਂ ਲਈ ਹੈ ਜੋ ਇਸ ਨੂੰ ਸਿਲਾ ਕਰਨਾ ਚਾਹੁੰਦੇ ਹਨ, ਦੇਵੀ ਦੇ ਦਰਸ਼ਨ ਕਰਨਾ ਚਾਹੁੰਦੇ ਹਨ, ਸਿੱਧੇ ਬਚਨ ਲੈਣੇ ਚਾਹੁੰਦੇ ਹਨ।
ਉਹਨਾਂ ਲਈ ਇਹ ਹੈ ਕਿ ਕਿਸੇ ਵੀ ਐਤਵਾਰ ਵਾਲੇ ਦਿਨ ਜਾਂ ਸ਼ਨੀਵਾਰ ਵਾਲੇ ਦਿਨ ਇਸ ਮੰਤਰ ਨੂੰ ਪੜ੍ਹਨਾ ਸਟਾਰਟ ਕਰੋ, ਇਸ ਦਾ ਜਾਪ ਸ਼ੁਰੂ ਕਰੋ। ਤਕਰੀਬਨ 1101 ਵਾਰ ਦੀ ਸੰਖਿਆ ਦਾ ਜਾਪ ਕਰਨਾ ਹੈ, ਇੱਕ ਹੀ ਸਮੇਂ ਦੇ ਉੱਤੇ ਕਰਨਾ ਹੈ। ਸ਼ਾਮ ਦੇ ਟਾਈਮ ਜਿਹੜਾ ਵੀ ਤੁਸੀਂ ਸਮਾਂ ਚੁਣੋਗੇ, ਉਸੇ ਸਮੇਂ ਦੇ ਵਿੱਚ ਹੀ ਇਸ ਪਾਠ ਦਾ ਮੰਤਰ ਦਾ ਜਾਪ ਤੁਸੀਂ ਕਰਨਾ ਹੈ। ਇਹ ਨਹੀਂ ਹੈਗਾ ਕਿ ਪਹਿਲੇ ਦਿਨ ਤੁਸੀਂ 7 ਵਜੇ ਬੈਠ ਗਏ ਤਾਂ ਅਗਲੇ ਦਿਨ ਤੁਸੀਂ 8 ਵਜੇ ਜਾਪ ਕਰਨ ਬੈਠੋਗੇ, ਇਸ ਤਰ੍ਹਾਂ ਨਹੀਂ ਹੋਣਾ। ਜੇ ਪਹਿਲੇ ਦਿਨ 8 ਵਜੇ ਬੈਠੇ ਤਾਂ ਅਗਲੇ ਦਿਨ ਵੀ 8 ਵਜੇ ਹੀ ਜਾਪ 'ਤੇ ਬੈਠਣਾ ਹੈ। ਪਾਠ ਇਹ 1101 ਵਾਰ ਦੀ ਸੰਖਿਆ ਵਿੱਚ ਕਰਨਾ ਹੈ, 41 ਦਿਨ ਕਰਨਾ ਹੈ। ਲੁਬਾਨ ਦੀ ਧੂਫ ਅਗਰਬੱਤੀ ਜ਼ਰੂਰ ਜਗਾ ਕੇ ਰੱਖਿਓ ਅਤੇ ਕੋਲੇ 7 ਪ੍ਰਕਾਰ ਦੀ ਮਠਿਆਈ, 7 ਭਾਂਤੀ ਲੱਡੂ ਅਤੇ 7 ਭਾਂਤੀ ਮਠਿਆਈ ਇਹ ਜ਼ਰੂਰ ਆਪਣੇ ਕੋਲ ਰੱਖ ਕੇ ਬੈਠਿਓ। ਕੋਈ 7 ਪ੍ਰਕਾਰ ਦੀ ਮਠਿਆਈ ਤੁਸੀਂ ਥੋੜ੍ਹੀ ਵੀ ਲੈ ਸਕਦੇ ਹੋ, ਕੋਈ ਖਾਸ ਗੱਲ ਨਹੀਂ ਵੀ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਕਿੱਲੋ 2 ਕਿੱਲੋ ਲੈ ਕੇ ਰੱਖਣੀ ਆ, ਇੱਕ ਇੱਕ ਪੀਸ ਲੈ ਕੇ ਵੀ ਰੱਖ ਸਕਦੇ ਹੋ। ਅਤੇ ਉਸ ਤੋਂ ਬਾਅਦ ਵਿੱਚ ਤੁਸੀਂ ਪਾਕ ਸਾਫ਼ ਹੋ ਕੇ, ਨਹਾ ਧੋ ਕੇ, ਸਫੇਦ ਰੰਗ ਦੇ ਕੱਪੜੇ ਪਾ ਕੇ ਪਾਠ 'ਤੇ ਬੈਠ ਜਾਣਾ ਹੈ। ਪਾਠ ਕਰਨ ਲੱਗਿਆਂ ਦਾ ਤੁਹਾਡਾ ਸਿਰ ਦਾ ਢਕਿਆ ਹੋਣਾ ਬਹੁਤ ਜ਼ਰੂਰੀ ਹੈ ਅਤੇ ਤੁਹਾਡਾ ਮਨ ਜੋ ਵੀ ਹੈ ਦਿਲ ਦੇ ਵਿੱਚ ਇਹ ਹੋਣਾ ਚਾਹੀਦਾ ਹੈ ਕਿ ਅਸੀਂ ਇਸ ਮੰਤਰ ਦਾ, ਇਸ ਕਲਮੇ ਦਾ ਜਪ ਕਰਦੇ ਹਾਂ ਤਾਂ ਤੁਹਾਨੂੰ ਦੇਵੀ ਸਾਨੂੰ ਦਰਸ਼ਨ ਦੇਵੇਗੀ। ਚੱਲਦੇ ਪਾਠ ਦੇ ਵਿੱਚ ਕੋਈ ਜੋ ਗ੍ਰਸਤ ਵਾਲੇ ਬੰਦੇ ਹਨ, ਗ੍ਰਸਤੀ ਜੀਵਨ ਵਾਲੇ ਹਨ, ਉਹ ਇਸ ਚੀਜ਼ ਤੋਂ ਦੂਰ ਰਹਿਣ। ਪਿਆਜ਼, ਲਸਣ, ਅੰਡਾ, ਮੀਟ, ਸ਼ਰਾਬ ਨਹੀਂ ਵਰਤਣਾ ਅਤੇ ਕੱਚਾ ਲਸਣ ਪਿਆਜ਼ ਬਿਲਕੁਲ ਨਹੀਂ ਵਰਤਣਾ। ਜਿਨ੍ਹਾਂ ਨੇ ਛਿਲਾ ਕਰਨਾ ਹੈ ਉਹ ਇਸ ਨੂੰ 41 ਦਿਨ ਇਸ ਪਾਠ ਦਾ ਜਾਪ ਕਰਨ ਤਾਂ ਉਹਨਾਂ ਨੂੰ ਜ਼ਰੂਰ ਹੀ ਸਿੱਧੀ ਹੋਵੇਗੀ। ਕੁਛ ਦਿਨਾਂ ਬਾਅਦ ਉਹਨਾਂ ਨੂੰ ਮਹਿਸੂਸ ਹੋਣ ਲੱਗ ਜਾਵੇਗਾ, ਉਹਨਾਂ ਨੂੰ ਥੋੜ੍ਹੀ ਥੋੜ੍ਹੀ ਘਬਰਾਹਟ ਹੋਣ ਲੱਗੂ, ਖੁਸ਼ਬੂ ਆਉਣ ਲੱਗੂਗੀ, ਜੋ ਦੇਵੀ ਦਾ ਆਉਣ ਦਾ ਇਸ਼ਾਰਾ ਹੈ ਉਹ ਤੁਹਾਨੂੰ ਮਿਲਣ ਲੱਗ ਜਾਵੇਗਾ। ਡਰਨਾ ਬਿਲਕੁਲ ਨਹੀਂ। ਜੋ ਬੰਦੇ ਦਿਲ ਦੇ ਕਮਜ਼ੋਰ ਹਨ ਉਹ ਬਿਲਕੁਲ ਵੀ ਇਸ ਪਾਠ ਨੂੰ, ਇਸ ਮੰਤਰ ਨੂੰ ਸਿੱਧ ਨਾ ਕਰਨ, ਉਹ ਦੂਸਰੀ ਵਿਧੀ ਨਾਲ ਹੀ ਕੰਮ ਲੈ ਸਕਦੇ ਹਨ। ਹੁਣ ਇਹ ਅਸੀਂ ਉਹਨਾਂ ਵੀਰਾਂ ਲਈ ਜਿਨ੍ਹਾਂ ਨੇ ਛਿਲਾ ਕਰਨਾ ਹੈ, ਜਾਂ ਐਤਵਾਰ ਜਾਂ ਸ਼ਨੀਵਾਰ ਤੋਂ ਸਟਾਰਟ ਕਰਿਓ। ਅਤੇ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਉਹਨਾਂ ਵੀਰਾਂ ਲਈ ਜਿਨ੍ਹਾਂ ਨੇ ਖੁੱਲ੍ਹਾ ਪਾਠ ਕਰਨਾ ਹੈ, ਜਿਨ੍ਹਾਂ ਦਾ ਕੋਈ ਕੰਮ ਰੁਕਿਆ ਹੋਇਆ ਹੈ, ਕੰਮ ਕੋਈ ਸਿਰੇ ਨਹੀਂ ਚੜ੍ਹਦਾ, ਉਹ ਚਾਹੇ ਬੱਚੇ ਦੇ ਵਿਆਹ ਸ਼ਾਦੀ ਦਾ ਹੋਵੇ, ਪੜ੍ਹਾਈ ਦਾ ਹੋਵੇ, ਬੱਚਾ ਨਹੀਂ ਕਹਿਣੇ ਦੇ ਵਿੱਚ ਹੈਗਾ, ਜਾਂ ਕਈ ਵਾਰ ਮਾਂ ਪਿਓ ਦੇ ਵਿੱਚ, ਪਤੀ ਪਤਨੀ ਦੇ ਵਿੱਚ ਕਹਿਣੇ ਵਿੱਚ ਨਹੀਂ ਹੁੰਦੇ, ਉਹਨਾਂ ਦੀ ਖਾਤਰ ਹੈ। ਉਹਨਾਂ ਦੀ ਖਾਤਰ ਬਹੁਤ ਆਸਾਨ ਤਰੀਕਾ ਹੈ। ਜੋ ਵੀ ਅਸੀਂ ਤੁਹਾਨੂੰ ਪਾਠ ਦੱਸਾਂਗੇ, ਤੁਹਾਡੇ ਮੋਬਾਇਲ ਫੋਨ ਦੀ ਸਕਰੀਨ ਉੱਤੇ ਤੁਹਾਨੂੰ ਲਿਖਿਆ ਹੋਇਆ ਦਿਖਾਈ ਦੇ ਜਾਵੇਗਾ। ਇਸ ਨੂੰ ਤੁਸੀਂ ਖੁੱਲ੍ਹਾ ਪੜ੍ਹਨਾ 7 ਵਾਰ। 7 ਵਾਰ ਪੜ੍ਹ ਕੇ ਤੁਸੀਂ ਜਾਂ ਤਾਂ 7 ਮੰਗਲਵਾਰ ਰੱਖ ਲਓ, ਚਾਹੇ 7 ਸ਼ਨੀਵਾਰ ਰੱਖ ਲਓ। ਜੋ ਇਹਨਾਂ ਦਾ ਭੋਗ ਪ੍ਰਸਾਦ ਆ, ਉਹਦੇ ਵਿੱਚ 7 ਪ੍ਰਕਾਰ ਦੀ ਮਠਿਆਈ ਜ਼ਰੂਰ ਲਾਉਣੀ ਆ। ਲਾਉਣ ਤੋਂ ਬਾਅਦ ਵਿੱਚ ਤੁਸੀਂ ਉਹ ਮੰਤਰ ਦਾ ਜਾਪ ਕਰਨਾ ਹੈ 7 ਵਾਰ।
7 ਵਾਰ ਜਾਪ ਕਰਕੇ ਜਾਂ 11 ਵਾਰ ਜਾਂ 7 ਵਾਰ ਜਾਪ ਕਰਨ ਤੋਂ ਬਾਅਦ ਵਿੱਚ ਉਸ ਮਿਠਾਈ ਨੂੰ ਮੂਹਰੇ ਰੱਖ ਕੇ, ਮਾਤਾ ਦਾ ਧਿਆਨ ਧਰ ਕੇ ਜੋ ਵੀ ਤੁਹਾਡਾ ਕੰਮ ਹੈ ਉਹਦੀ ਅਰਦਾਸ ਬੇਨਤੀ ਕਰਨੀ ਹੈ। ਹੁਣ ਇਹਦੇ ਵਿੱਚ ਇਹ ਹੈ, ਜੇ ਤੁਸੀਂ ਮੰਗਲਵਾਰ ਨੂੰ ਕਰੋਗੇ ਤਾਂ 5 ਮੰਗਲਵਾਰ ਲਗਾਤਾਰ ਕਰਿਓ, ਜੇ ਤੁਸੀਂ ਸ਼ੁੱਕਰਵਾਰ ਨੂੰ ਕਰੋਗੇ ਤਾਂ 5 ਸ਼ੁੱਕਰਵਾਰ ਕਰਨਾ ਹੈ। ਹੁਣ ਜੇ ਤੁਸੀਂ ਮੰਗਲਵਾਰ ਨੂੰ ਕਰ ਰਹੇ ਹੋ ਤਾਂ ਜੋ ਮਠਿਆਈ ਹੈ ਉਹ ਬੇਰੀ ਦੇ ਥੱਲੇ ਰੱਖੀ ਜਾਊਗੀ। ਸ਼ਾਮ ਦੇ ਟਾਈਮ ਆਪਦਾ ਪਾਠ ਕਰਨ ਤੋਂ ਬਾਅਦ ਵਿੱਚ ਉਹ ਮਠਿਆਈ ਲਿਜਾ ਕੇ ਬੇਰੀ ਦੇ ਥੱਲੇ ਰੱਖ ਆਓ। ਇੰਨਾ ਕੰਮ ਤੁਸੀਂ ਕਰਨਾ ਹੈ ਹਰ ਮੰਗਲਵਾਰ ਨੂੰ। ਜੋ ਸ਼ੁੱਕਰਵਾਰ ਨੂੰ ਕਰਦੇ ਹਨ ਉਹ ਵੀਰ ਸ਼ੁੱਕਰਵਾਰ ਨੂੰ ਉਹ ਮਠਿਆਈ ਅੱਕ ਦੀ ਜੜ੍ਹ ਥੱਲੇ ਰੱਖਣ, ਜਿਹੜਾ ਆਪਣਾ ਦੇਸੀ ਅੱਕ ਹੁੰਦਾ। ਬਸ ਇੰਨਾ ਕੰਮ ਕਰਨਾ, ਹਰ ਹਫਤੇ ਇਹ ਕੰਮ ਕਰਨਾ, ਤੁਹਾਡਾ ਤੀਜੇ ਤੋਂ ਚੌਥੇ ਹਫਤੇ ਵਿੱਚ ਕੰਮ ਪੂਰਾ ਹੋ ਜਾਊਗਾ, ਪਰ ਕੰਮ ਤੁਹਾਡਾ ਜਾਇਜ਼ ਹੋਣਾ ਚਾਹੀਦਾ। ਅਤੇ ਹੁਣ ਤੁਹਾਨੂੰ ਅਸੀਂ ਉਹ ਮੰਤਰ ਪੜ੍ਹ ਕੇ, ਕਲਮਾ ਪੜ੍ਹ ਕੇ ਸੁਣਾ ਦਿੰਦੇ ਹਾਂ ਜੋ ਤੁਸੀਂ ਪੜ੍ਹਨਾ ਹੈ। ਉਹ ਇਸ ਤਰ੍ਹਾਂ ਹੈ ਜੀ: ਅੱਲਾ ਵਿੱਚ ਹਥੇਲੀ, ਮੁਹੰਮਦ ਵਿੱਚ ਕਪਾਰ, ਉਸਕਾ ਨਾਮ ਮੋਹਣੀ, ਮੋਹੇ ਜਗ ਸੰਸਾਰ, ਮਜ਼ੇ ਕਰੇ ਮਾਰ ਮਾਰ, ਉਸੇ ਮੇਰੇ ਬਾਏਂ ਕਦਮ ਤੇਰੇ ਡਾਰ, ਜੋ ਨਾ ਮਾਨੇ ਮੁਹੰਮਦ ਕੀ ਆਨ, ਉਸ ਪਰ ਪੜੇ ਬੱਜਰ ਕਾ ਬਾਣ, ਵਹਕੇ ਲਾ ਇਲਾਹਾ ਇਲੱਲਾਹ ਹੈ ਮੁਹੰਮਦ ਮੇਰਾ ਰਸੂਲ ਅੱਲਾ। ਇਸ ਮੰਤਰ ਨੂੰ ਇੱਕ ਵਾਰ ਫੇਰ ਸੁਣ ਲਵੋ। ਅੱਲਾ ਵਿੱਚ ਹਥੇਲੀ, ਮੁਹੰਮਦ ਵਿੱਚ ਕਪਾਰ, ਉਸਕਾ ਨਾਮ ਮੋਹਣੀ, ਮੋਹੇ ਜਗ ਸੰਸਾਰ, ਮਜ਼ੇ ਕਰੇ ਮਾਰ ਮਾਰ, ਉਸੇ ਮੇਰੇ ਬਾਏਂ ਕਦਮ ਤੇਰੇ ਡਾਰ, ਜੋ ਨਾ ਮਾਨੇ ਮੁਹੰਮਦ ਕੀ ਆਨ, ਉਸ ਪਰ ਪੜੇ ਬੱਜਰ ਕਾ ਬਾਣ, ਵਹਕੇ ਲਾ ਇਲਾਹਾ ਅੱਲਾ ਹੈ ਮੁਹੰਮਦ ਮੇਰਾ ਰਸੂਲ ਅੱਲਾ। ਇਹ ਹੈ ਉਹ ਕਲਮਾ, ਉਹ ਮੰਤਰ ਜੋ ਤੁਸੀਂ ਪੜ੍ਹਨਾ ਹੈ, ਜਿਸ ਦਾ ਤੁਸੀਂ ਜਪ ਕਰਨਾ ਹੈ। ਅਤੇ ਹੁਣ ਸਾਨੂੰ ਦਿਓ ਇਜਾਜ਼ਤ। ਸਾਡੇ ਚੈਨਲ SABRI Roohani ilaj ਨੂੰ ਲਾਈਕ, ਸਬਸਕ੍ਰਾਈਬ, ਕਮੈਂਟਸ ਜ਼ਰੂਰ ਕਰਿਓ, ਸ਼ੇਅਰ ਕਰਿਓ, ਤਾਂ ਕਿ ਅਸੀਂ ਜੋ ਵੀ ਵੀਡੀਓ ਨਵੀਂ ਅਪਲੋਡ ਕਰੀਏ ਚੈਨਲ 'ਤੇ, ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਮਿਲ ਸਕੇ।